ਹੋ ਗਏ ਜੀ ਚਾਰ ਪਾਉਂਦੇ ਨੂੰ ਤੁਹਾਨੂੰ?
ਚਾਰ ਸਾਨੂੰ ਹੋ ਗਏ ਛੇ ਸੱਤ ਸਾਲ ਹੋ ਗਏ।
ਛੇ ਸੱਤ ਸਾਲ। ਇਹ ਕੰਮ ਕਿਹੋ ਜਿਹਾ ਲੱਗਿਆ ਜੀ?
ਇਹਦਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ ਜੀ।
ਹਾਂ, ਪਹਿਲਾਂ ਤਾਂ ਲੇਬਰ ਨਾਲੋਂ ਤਾਂ ਕਿਤੇ ਚੰਗਾ ਹੀ।
ਲੇਬਰ ਦਾ
ਲੇ- ਜਿਹੜੀ ਲੇਬਰ ਆ ਉਹ ਪੈਂਦੀ ਹੈ ਪੰਦਰਾਂ ਹਜ਼ਾਰ ਵਿੱਚ।
ਹਾਂਜੀ। ਹਾਂਜੀ।
ਇਹ ਦੇਖਦੇ ਆ ਹੁਣ ਇਹ ਘੱਟੇ ਇਹਦਾ ਰੇਟ ਹੋਊਗਾ ਜੀ।
ਹਾਂਜੀ ਹਾਂ।
ਬਾਕੀ ਇੱਕ ਦਿਹਾੜੀ ਵਿੱਚ ਹੀ ਹੋ ਜਾਂਦਾ ਇਹ ਕੰਮ।
ਹਾਂਜੀ। ਮੱਕੀ ਵਾਲੇ ਦਾ ਬਾਈ ਦਾ ਸੰਪਰਕ ਨੰਬਰ ਆ, ਆ ਦੇਖ ਲਓ, ਪੜ੍ਹ ਲਓ ਤੇ ਸਕਰੀਨਸ਼ਾਟ ਮਾਰ ਲਿਓ। ਦੋਲਚੀ ਮਾਜਰਾ ਪਿੰਡ ਆ, ਭਾਣਜੇ ਵਾਲਾ ਭਾਈ ਆਪਣੇ ਵਾਲਾ। ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਆਏ ਹੋਏ ਬਾਈ ਪੰਤ ਕੋਲ, ਪੰਤ ਲੱਗਿਆ ਆ, ਚਾਰ ਪਾ ਰਹੇ ਆ ਬਾਈ ਮਸ਼ੀਨ ਤੇ, ਤੇ ਪੰਤ ਚਲਾ ਦੇ ਆ ਟਰੈਕਟਰ। ਤੇ ਕਈ ਦਿਨ ਹੋ ਗਏ ਇਹਨੂੰ ਫੋਨ ਕਰਦੇ ਨੂੰ ਵੀ ਮਸ਼ੀਨ ਦੀ ਵੀਡੀਓ ਬਣਾ ਕੇ ਜਾ, ਤੇ ਅੱਜ ਬਾਈ ਮਸ਼ੀਨ ਦੀ ਵੀਡੀਓ ਬਣਾਉਣ ਆਏ ਆ ਜਿਹੜੀ ਮੱਕੀ ਦਾ ਚਾਰ ਪਾਉਂਦੀ ਆ ਤੇ ਕੁਤਰਾ ਕਰਦੀ ਆ। ਨਵੀਂ ਮਸ਼ੀਨ ਆਈ ਆ ਬਾਈ, ਤੇ ਤੁਹਾਨੂੰ ਅੱਜ ਉਹ ਦਿਖਾਉਣੇ ਬਲੌਗ ਵਿੱਚ। ਤੇ ਟਰੈਕਟਰ ਆ ਗਿਆ ਤੇ ਟੋਕਾ ਕਰੂੰਗੀ ਨਾਲ ਦੀ ਨਾਲ ਅਚਾਰ ਵਾਲੀ ਮਸ਼ੀਨ ਤੇ। ਬਾਕੀ ਬਾਈ ਦਾ ਆਪਾਂ ਨੰਬਰ ਵੀ ਦਊਂਗੇ ਵੀਡੀਓ 'ਚ, ਜੇ ਕਿਸੇ ਨੇ ਅਚਾਰ ਵੀ ਪਾਉਣਾ ਹੋਇਆ ਬਾਈ ਤੇ ਪਵਾ ਵੀ ਸਕਦਾ। ਤੇ ਲੇਬਰ ਦਾ ਕੰਮ ਇਹ 'ਚ ਚੱਕ ਹੁੰਦਾ ਸਾਰਾ, ਮਸ਼ੀਨੀ ਕੰਮ ਹੋ ਗਿਆ ਹੁਣ ਜਾਣੀ ਕਿ। ਤੇ ਬਾਕੀ ਡੈਡੀ ਪਹੁੰਚਿਆ ਹੋਇਆ ਨਾਲ, ਦਿਖਾਉਣੇ ਆ ਜੀ ਆਪਾਂ ਅੱਜ ਤੁਹਾਨੂੰ ਅਚਾਰ ਪਾਉਣ ਵਾਲੀ ਮਸ਼ੀਨ। ਲੋ ਜੀ ਬਾਈ, ਚੱਲ ਰਹੀ ਮਸ਼ੀਨ ਤੇ ਉਹ ਥੋੜਾ ਜਿਹਾ ਆਪਾਂ ਨੂੰ ਹਨੇਰਾ ਗਿਆ, ਸ਼ਾਮ ਹੋ ਗਈ। ਤੇ ਲੱਗੇ ਹੋਏ ਬਾਈ, ਅੱਜ ਲੱਗੇ ਹੋਏ ਬਾਈ ਝੱਲੀਆਂ ਕਲਾਂ, ਆਪਣੇ ਲਾਗੇ ਪਿੰਡ ਆ ਦੋ ਕਿਲੋਮੀਟਰ, ਝੱਲੀਆਂ ਕਲਾਂ ਲੱਗੇ ਹੋਏ ਆ। ਚਚੈਨੀ ਮਸ਼ੀਨ ਆ ਇਹ, ਨਾਲ ਦੀ ਨਾਲ ਕੁਤਰਾ ਟਰਾਲੀ 'ਚ ਬਾਈ। ਤੇ ਬਾਕੀ ਹੋਰ ਇਨਫੋਰਮੇਸ਼ਨ ਦਿੰਦੇ ਆ। ਚੱਲ ਰਿਹਾ ਕੰਮ। ਬਾਕੀ ਭਾਈ ਮੱਕੀ ਪਰ ਵੀ ਡਿਪੈਂਡ ਆ, ਇਹ ਚ ਥੋੜਾ ਘੱਟ ਆ। ਬਾਕੀ ਕੁਤਰਾ ਤੁਹਾਨੂੰ ਦਿਖਾਉਣੇ ਕਿਹੋ ਜਿਹਾ ਕਰਦੀ ਮਸ਼ੀਨ।
ਇਹ ਪਿੰਡ ਦੁਲਚੀ ਮਾਜਰੇ ਦੀ ਮਸ਼ੀਨ ਆ ਬਾਈ, ਜਿੱਥੇ ਦਾ ਆਪਣਾ ਭਾਣਜਾ ਉੱਥੇ ਦੀ ਆ ਬਾਈ। ਲੇਬਰ ਵੀ ਨਾਲ ਲੱਗੀ ਹੋਈ, ਮਾੜਾ ਮੋਟਾ ਰਹਿ ਜਾਂਦਾ ਭਾਈ, ਟਾਂਡਾ ਚੱਕਦੇ ਨਾਲ ਦੀ ਨਾਲ। ਬਾਕੀ ਡੈਡੀ ਪਹੁੰਚਿਆ ਆਇਆ ਉਹ ਫਿਰਦਾ। ਹੋਰ ਬਾਈ ਕੀ ਹਾਲ ਆ?
ਠੀਕ ਵਧੀਆ।
ਚੱਲਦਾ ਕੰਮ ਵਧੀਆ?
ਆਈ ਹਾਂ,
ਤੇ ਪੰਤ ਕੇ ਗੇੜਾ ਲਾਉਣ ਗਿਆ ਹੋਇਆ।
ਪੰਤ ਗਿਆ ਵਾ ਗੇੜਾ ਲਾਉਣ, ਆਉਣੇ ਵਾਲਾ ਬਸ।
ਠੀਕ ਆ ਠੀਕ ਆ। ਕਿੰਨੇ ਕਿੱਲੇ ਕੱਢ ਦਿੰਦੇ ਦਿਹਾੜੀ ਦੇ?
ਕਿੱਲੇ ਜੇ ਇੱਕ ਜਗ੍ਹਾ ਇਕੱਠੇ ਆ, ਖੁੱਲੇ ਘੇਰੇ ਆ, ਬਾਰਾਂ ਤੇਰਾਂ ਕਿੱਲੇ ਕੱਢ ਦਿੰਦੀ ਹੈ ਜੇ ਮਸ਼ੀਨ ਨਾ ਖੜੇ।
ਹੂੰ ਅੱਛਾ।
ਇੱਕਣਾ ਛੋਟੇ ਆ ਘੇਰੇ ਮਸ਼ੀਨ ਖੜ ਜਾਂਦੀ ਆ ਜਾਂ ਟਰਾਲੀ ਮੁੜਦੀ ਨਹੀਂ ਹੈਗੀ, ਅਚਾਰ ਦੂਰ ਜਾਂਦਾ ਏ, ਫੇਰ ਸੱਤ ਅੱਠ ਕਿੱਲੇ ਨਿਕਲ ਜਾਂਦੇ ਆ।
ਹੂੰ ਠੀਕ ਆ। ਨੇੜੇ ਦਾ ਫਰਕ ਹੈ, ਜੇ ਨੇੜੇ ਘੇਰ ਅੱਜ ਜ਼ਿਆਦਾ ਕੱਢਤੇ ਹੋਣੇ।
ਨੇੜੇ ਦਾ ਫਰਕ ਆ, ਕੰਮ ਨਿਬੜੀ ਜਾਂਦਾ ਨੇੜੇ ਵਾਲੇ। ਨਹੀਂ, ਅੱਜ ਤਾਂ ਇੱਥੇ ਟੁੱਟਵਾਂ ਜਿਹਾ ਕੰਮ ਦਾ, ਕਿਸੇ ਦੋ ਤੇ ਕਿਸੇ ਦਾ ਇੱਕ ਦਾ, ਬਸ ਐਂ ਆਉਂਦਾ।
ਅੱਛਾ, ਆਪਣੇ ਏਰੀਏ 'ਚ ਹੈ ਵੀ ਮੱਕੀ ਘੱਟ ਆ।
ਆਪਣੇ ਏਰੀਏ 'ਚ ਤਾਂ ਘੱਟ ਹੈ ਮੱਕੀ, ਇੱਧਰ ਨਵੇਂ ਸ਼ਹਿਰ ਵਾਲੇ ਜ਼ਿਆਦਾ ਕੰਮ ਆ, ਜਾਂ ਇੱਧਰ ਮਾਛੀਵਾੜੇ ਵੱਲ, ਉੱਧਰ ਗਏ ਵੇ ਤੇ ਰਾਹੋਂ ਵਾਲੀ ਸਾਈਡ ਗਏ ਵੇ ਤੇ
ਹਾਂ, ਉਧਰ ਵੀ ਗਏ ਹੋਏ ਤੇ ਹਨਾ। ਅੱਛਾ, ਕਿੰਨਾ ਉਧਰ ਇਲਾਕਾ ਤਾਂ ਉਧਰ ਦਾ ਮੱਕੀ ਬਹੁਤ ਆ ਨਾ।
ਉੱਧਰ ਤਾਂ ਬਹੁਤ ਮੱਕੀ ਆ। ਉੱਧਰ ਤਾਂ ਹਲੇ ਵੀ ਲੋਕ ਫੋਨ ਕਰੀ ਜਾਂਦੇ ਵੀ ਆ ਜਾਓ।
ਹਾਂ ਅੱਛਾ,
ਉੱਧਰ ਇੱਕੋ ਬੰਦੇ ਦਾ ਕੰਮ ਕਰਕੇ ਆਏ ਤੇ ਬਸ ਚਾਲੀ ਪੰਤਾਲੀ ਕਿੱਲੇ ਦੇ, ਇੱਕ ਇੱਥੇ ਬਲਾਚੌਰ ਕੋਲ ਫਾਰਮ ਆ, ਉਹਨਾਂ ਦਾ ਹੀ ਅਚਾਰ ਪਾਇਆ ਬਸ ਕੱਲਾ।
ਠੀਕ ਆ। ਠੀਕ, ਡੈਡੀ ਪਹੁੰਚਿਆ ਹੋਇਆ ਬਾਈ।
ਤੇਰੀ ਗੱਲ ਕੰਮ ਵਧੀਆ ਹੈ, ਨਾਲ ਦੀ ਨਾਲ ਨਿਬੜਦਾ।
ਕੰਮ ਵਧੀਆ ਜੀ।
ਉਹ ਪਹਿਲਾਂ ਵੱਢਦੇ ਆ, ਫਿਰ ਇਕੱਠੀਆਂ ਕਰਦੇ ਆ,
ਹਾਂਜੀ ਹਾਂ, ਨਾ ਲੇਬਰ ਇਕੱਠੀ ਕਰਨੀ ਔਖੀ।
ਫਿਰ ਮਸ਼ੀਨ ਲੱਗ, ਟਰੈਕਟਰ ਉਹ ਨਾਲ ਦੀ ਨਾਲ ਘਰਾਂ ਜਾਂਦਾ ਜਾਂ ਉਹ ਪਾਸੇ।
ਹਾਂਜੀ ਹਾਂ, ਟਰੈਕਟਰ ਲੱਗ। ਬੜੀ ਗੱਲ ਇਹ ਨਾ, ਸੁੱਕਦੀ ਨਹੀਂ ਮੱਕੀ, ਸੁੱਕਦੀ ਨਹੀਂ ਹੈ ਮੱਕੀ, ਨਾਲ ਦੀ ਨਾਲ ਅਚਾਰ।
ਹਾਂ, ਸੁੱਕਦੀ ਨਹੀਂ। ਹਾਂ, ਉਹ ਤਾਂ ਸੁੱਕ ਜਾਂਦੀ ਆ।
ਹਾਂਜੀ ਹਾਂ,
ਅਚਾਰ ਵਧੀਆ ਬਣੂਗਾ ਇਹਦਾ।
ਅਚਾਰ ਵਧੀਆ ਬਣਦਾ।
ਹਾਂ, ਕੁਤਰਾ ਬਹੁਤ ਵਧੀਆ, ਜਮਾਂ ਹੀ ਬਰੀਕ ਆ।
ਬਾਕੀ ਕੁਤਰਾਈ ਬਹੁਤ ਵਧੀਆ ਕਰਦੀ ਹੈ। ਹਾਂ, ਉਹ ਵੀ ਦਿਖਾਉਂਦੇ ਸਾਨੂੰ ਦਾਣਾ ਭਰ।
ਦਾਣਾ ਵੀ ਭੰਨੇ ਭੰਨਿਆ ਪਿਆ, ਦਾਣਾ ਵੀ ਆਪ ਤਾਂ ਇੰਨਾ ਬਰੀਕ ਕਰਦੀ ਆ।
ਹੂੰ ਬਾਕੀ ਕਿੰਨੇ ਟਾਈਮ 'ਚ ਭਰ ਦਿੰਦੀ ਟਰਾਲੀ?
ਟਰਾਲੀ ਦਾ ਬਸ ਦਸ ਪੰਦਰਾਂ ਮਿੰਟ ਲਾਉਂਦੀ ਇੱਕ ਟਰਾਲੀ ਭਰਨੇ ਨੂੰ, ਜਿੱਕਣਾ ਲੰਬੀਆਂ ਫਾਂਟਾਂ ਫਿਰ ਤਾਂ ਹੋਰ ਵੀ ਘੱਟ ਟਾਈਮ ਲਾਉਂਦੀ ਆ।
ਦਸ ਮਿੰਟ। ਅੱਛਾ,
ਇਹ ਹੁਣ ਸਿਆਲੇ ਇਸ ਲੋਟ ਨਾਲ ਡੇਢੇ ਲੋਟੀ ਦੇ ਮੱਕੀ ਪਰ ਵੀ ਡਿਪੈਂਡ ਆ ਥੋੜਾ ਜਿਹਾ।
ਬਾਕੀ ਮੱਕੀ ਪਰ ਵੀ ਡਿਪੈਂਡ ਆ ਥੋੜਾ ਹਨਾ, ਇਹ ਹਲਕੀ ਆ ਥੋੜੀ ਜਿਹੀ, ਕੱਖ ਵੀ ਆ।
ਹਲਕੀ ਆ ਮੱਕੀ ਥੋੜੀ ਜਿਹੀ, ਕੱਖ ਆ ਇੱਕ ਮੱਕੀ ਵੀ ਹੈ ਨਹੀਂ ਇੰਨੀ ਕੰਮ ਦੀ ਵਧੀਆ,
ਹਾਂ ਹੈ ਕੰਮ ਦੀ ਹੈ
ਮੱਕੀ ਵਧੀ ਵੀ ਹੈ ਨਹੀਂ, ਵਧੀ
ਹਲਕੀ ਆ ਮੱਕੀ। ਹਾਂ ਜੀ, ਕੱਦ ਵੀ ਹੈ
ਘੱਟ ਆ।
ਵੀ ਵੀ ਹੈ ਨਹੀਂ,
ਮੱਕੀ ਦੇ ਇੰਨਾ,
ਹਾਂ ਜੀ ਹਾਂ, ਨਾਰਮਲ
ਨਾਰਮਲ ਮੱਕੀ ਹੈ ਇਹਦਾ। ਹਾਂ,
ਕੱਖ ਥੋੜਾ ਜਿਹਾ ਜ਼ਿਆਦਾ ਵਿੱਚ ਇੱਥੇ, ਨਾਲੇ ਕੂੜਾ ਲੱਗੀ ਜਾਂਦਾ ਨਾ ਕੱਖ ਕਰਕੇ ਮੂਹਰੇ
ਅੱਖ ਬਹੁਤ
ਕੱਖ ਆ।
ਹੌਲੀ ਮਸ਼ੀਨ ਤੋਰਨੀ ਪੈਂਦੀ ਆ, ਤਾਂ ਥੋੜਾ ਟਾਈਮ ਲੱਗਦਾ ਏ।
ਹਾਂ, ਬਾਕੀ ਊਂ ਤਾਂ ਨਹੀਂ ਇਹਨੂੰ ਸਗੜ ਸੁਗੜ ਦਾ ਕੋਈ ਚੱਕਰ ਰਾਤ ਦਾ ਹਨਾ, ਦਿਨ ਰਾਤ ਚੱਲੀ ਜਾਂਦੀ ਹੈ ਇਹ ਤਾਂ।
ਨਹੀਂ, ਇਹਨੂੰ ਕੋਈ ਫਰਕ ਨਹੀਂ ਹੈਗਾ, ਇਹਨੂੰ ਕੋਈ ਫਰਕ ਨਹੀਂ, ਇਹਦਾ ਦਿਨ ਰਾਤ ਚੱਲੀ ਜਾਂਦੀ ਹੈ ਬਸ, ਬੰਦਾ ਚਲਾਉਣੇ ਵਾਲਾ ਹੋਵੇ ਤਾਂ ਦਿਨ ਰਾਤ ਚੱਲੀ ਜਾਂਦੀ ਆ।
ਹਾਂ, ਇਹ ਤਾਂ ਹੈ,
ਵਧੀਆ ਚੀਜ਼ ਹੈ ਜੀ, ਵਧੀਆ।
ਵਧੀਆ ਹੈ ਨਾ।
ਹਾਂ, ਬਾਕੀ ਦੋ ਬੰਦੇ ਚਾਹੀਦੇ ਲੇਬਰ ਵਾਲੇ ਨਾਲ, ਜਿਹੜਾ ਮਾੜਾ ਮੋਟਾ ਟਾਂਡਾ ਰਹਿ ਜਾਂਦਾ।
ਹਾਂ ਜੀ ਹਾਂ, ਟਰਾਲੀਆਂ ਛੇ ਟਰਾਲੀਆਂ ਚੱਲਦੀਆਂ ਜੀ ਨਾਲ।
ਟਰਾਲੀਆਂ ਕਿੰਨੀਆਂ ਚੱਲਦੀਆਂ ਨਾਲ ਬਾਈ? ਛੇ। ਇੱਕ ਦਿਨ ਟਿੱਪਰ ਵੀ ਲਾਇਆ ਤੇ ਬੰਤ ਦੱਸਦਾ।
ਹਾਂ, ਜਿੱਕਣਾ ਜੇ ਜਿੱਦਾਂ ਫਿਰ ਜ਼ਿਆਦਾ ਦੂਰ ਆ, ਉਧਰ ਰਾਹੋਂ ਵਾਲੀ ਸਾਈਡ ਗਏ, ਉਧਰ ਟਿੱਪਰ ਲਾ ਲਏ ਤੇ ਨਾਲ ਦੋ ਟਿੱਪਰ ਲਾ ਲਏ ਤੇ ਟਿੱਪਰਾਂ ਨਾਲ ਆਏ ਵੀ ਛੇਤੀ ਕੰਮ ਨਿਬੜ ਜਾਂਦਾ ਥੋੜਾ ਜਿਹਾ।
ਹਾਂ, ਟਿੱਪਰ ਨਾਲ। ਅੱਛਾ।
ਹਾਂ, ਟਿੱਪਰ ਮੁੜ ਵੀ
ਹੂੰ
ਇੱਕ ਮਾਲ ਥੋੜਾ ਜ਼ਿਆਦਾ ਪੈ ਜਾਂਦਾ ਜੀ, ਇੱਕ ਟਰੈਕਟਰ ਟਰਾਲੀ ਨਾਲ ਛੇਤੀ ਮੁੜ ਆਉਂਦੇ ਟਿੱਪਰ।
ਛੇਤੀ ਆਉਂਦਾ, ਮੁੰਡੇ ਉਹਨੇ ਟਿੱਪਰ।
ਮੁੜੇ ਆਉਂਦੇ।
ਹਾਂ ਜੀ,
ਹਾਂ, ਛੇ ਸੱਤ ਟਰੈਕਟਰ ਲਾਏ ਹੋਏ, ਤਾਂ ਹੀ ਕੰਮ ਚੱਲਦਾ ਜੀ।
ਤਾਂ ਹੀ ਕੰਮ ਚੱਲਦਾ।
ਹਾਂ, ਨਹੀਂ ਮਸ਼ੀਨ ਖੜੀ ਰਹੇ ਆਏ ਹੋਏ।
ਨਹੀਂ ਜੇ ਹੁਣ ਪੰਜ ਸੱਤ ਮਿੰਟ ਚ ਟਰਾਲੀ ਭਰ ਦੇਣੀ, ਫਿਰ ਮੁੜ ਕਿੱਥੇ ਤੇ ਆਊਗੀ? ਨਹੀਂ ਛੇਤੀ।
ਹਾਂ ਜੀ ਹਾਂ,
ਮੋੜ ਕਿੱਥੇ ਆਉ?
ਕਿਆ ਕਹਿੰਦਾ, ਤੂੜੀ ਵਾਲੇ ਵੀ ਲਾਉਂਦੇ ਲਾਉਂਦੇ ਹੀ ਲਾਉਂਦੇ ਆ।
ਹਾਂ ਜੀ ਹਾਂ, ਇਹਨੇ ਤਾਂ ਬਸ ਜੱਕ ਜੱਕ ਚੱਕ ਕੇ ਮੁੜੇ ਆਉਣਾ ਉੱਥੇ।
ਕਿਆ ਕਹਿੰਦਾ, ਉਹ ਵੀ ਤਿੰਨ ਤਿੰਨ ਟਰਾਲੀਆਂ ਰੱਖਦੇ ਆ ਤੂੜੀ ਵਾਲੇ ਵੀ।
ਹਾਂ ਜੀ,
ਤਿੰਨ ਤਿੰਨ।
ਹਾਂ,
ਬਾਕੀ ਲੇਬਰ ਦੋ ਤਿੰਨ ਬੰਦੇ ਨਾਲ ਹੈਗੇ, ਜਿਹੜੇ ਮਾੜਾ ਮੋਟਾ ਟਾਂਡਾ ਰਹਿ ਜਾਂਦਾ ਚੱਕਦੇ ਨੇ ਨਾਲ।
ਹਾਂ ਜੀ, ਦੋ ਬੰਦੇ ਆ। ਹਾਂ, ਚੱਕੀ ਜਾਂਦੇ। ਬਾਕੀ ਕਈ ਵਾਰ ਖੇਤ ਵਾਲੇ ਬੰਦੇ ਵੀ ਹੁੰਨੇ ਨਾਲ ਉਹਦੇ ਆਪਣੇ ਬੰਦੇ।
ਅੱਛਾ, ਇਹ ਮਸ਼ੀਨ ਵਾਲੇ ਆ ਕਿ ਤੁਹਾਡੇ ਇਹ ਖੇਤ ਵਾਲੇ ਦੇ ਆ?
ਨਾ, ਇਹ ਖੇਤ ਵਾਲੇ ਦੀ ਏ। ਇਹ ਵੀ ਕੱਖ ਕਰਕੇ ਰਹਿੰਦੀ ਇੱਥੇ, ਨਹੀਂ ਤਾਂ ਰਹਿੰਦਾ ਹੈ ਨਹੀਂ ਥੱਲੇ। ਟਰੈਕਟਰ ਨਹੀਂ ਥੱਲੇ ਛੱਡ ਹੁੰਦਾ, ਥੱਲੇ ਬਲੇਡਾਂ ਨੂੰ ਆਹ ਲਿਪਟੀ ਜਾਂਦਾ ਖੱਬਲ।
ਸਫਾਈ ਬਥੇਰੀ ਹੈ। ਠੀਕ ਹੈ। ਬਾਕੀ ਊਂ ਤਾਂ ਨਹੀਂ ਇਹਦਾ ਕੋਈ ਚੱਕਰ ਖੜਤ ਜਾਂ ਜਾਂ
ਨਹੀਂ, ਹੋਰ ਕੋਈ ਉਹ ਨਹੀਂ ਹੈਗਾ, ਵਧੀਆ ਚੱਲ।
ਕਿੰਨਾ ਸੀਜ਼ਨ ਹੋ ਗਿਆ ਇਹਨੂੰ?
ਇਹ ਤਾਂ ਜੀ ਐਤਕੀ ਲਿਆਂਦੀ ਹੈ, ਪਹਿਲਾ ਸੀਜ਼ਨ ਆ।
ਪਹਿਲ ਪਹਿਲਾ ਸੀਜ਼ਨ ਆ। ਬਾਕੀ ਬਾਈ ਦਾ ਨੰਬਰ ਦੱਸ ਦੀ ਵੀਡੀਓ 'ਚ ਜੇ ਕਿਸੇ ਨੇ।
ਹਾਂਜੀ, ਪਝੱਤਰ ਜ਼ੀਰੋ ਚੁਰਾਸੀ ਤੇਰਾਂ ਜ਼ੀਰੋ ਤੇਰਾਂ ਨੰਬਰ ਆ। ਕਿਸੇ ਵੀ ਵੀਰ ਨੇ ਅਚਾਰ ਪਾਉਣਾ ਜਾਂ ਵੇਚਣੀ ਮੱਕੀ,
ਹਾਂ, ਇੱਕ ਵਾਰੀ ਫਿਰ ਬੋਲ। ਬਾਕੀ ਮੁੱਲ ਵੀ ਖਰੀਦ ਲੈਣੇ।
ਖਰੀਦ ਮਤਲਬ ਦਵਾ ਦਿੰਦੇ ਅੱਗੇ, ਆਪ ਨਹੀਂ ਖਰੀਦਦੇ ਹੈਗੇ। ਹਾਂ ਜੀ,
ਅੱਛਾ, ਆਪ ਨਹੀਂ। ਬਾਈ ਦਾ ਨਾਮ ਕਾਲਾ, ਪਿੰਡ ਦੁਲਚੀ ਮਾਜਰਾ।
ਪਿੰਡ ਦੁਲਚੀ ਮਾਜਰਾ, ਨੰਬਰ ਹੈਗਾ ਪਝੱਤਰ ਜ਼ੀਰੋ ਚੁਰਾਸੀ ਤੇਰਾਂ ਜ਼ੀਰੋ ਤੇਰਾਂ।
ਹਾਂ ਜੀ ਹਾਂ, ਤੇਰਾਂ ਜ਼ੀਰੋ ਤੇਰਾਂ। ਬਾਕੀ ਕਰ ਲਿਓ ਸੰਪਰਕ, ਕੋਈ ਵੀ ਏਰੀਆ ਹੋਵੇ ਹਨਾ।
ਕੋਈ ਵੀ ਏਰੀਆ ਹੋਵੇ। ਹਾਂ, ਥੋੜਾ ਜਿਹਾ ਕੰਮ ਜਾਣੀ ਦਸ ਕਿੱਲੇ ਹੋਣੇ ਚਾਹੀਦੇ ਆ, ਫਿਰ ਜਾਣਦਾ ਵਾ।
ਹਾਂ, ਦਸ ਹੋਵੇ, ਪੰਦਰਾਂ ਹੋਵੇ ਹਨਾ।
ਹਾਂ ਜੀ ਹਾਂ, ਵੱਧ ਤੇ ਵੱਧ
ਵੱਧ ਪਏ ਹੁਣ।
ਬਾਕੀ ਦਿਹਾੜੀ ਦਾ ਕੰਮ ਤਾਂ ਹੋਣਾ ਚਾਹੀਦਾ, ਇੰਨੀ ਦੂਰ ਇੰਨਾ ਸਮਾਨ ਲੈ ਕੇ ਵੀ ਜਾਣਾ ਹਨਾ।
ਦਿਹਾੜੀ ਦਾ ਕੰਮ ਹੋਣਾ ਚਾਹੀਦਾ ਬਸ, ਕਿਤੇ ਵੀ ਜਾਣਾ ਇੱਕ ਦਿਹਾੜੀ ਦਾ ਕੰਮ ਹੋਣਾ ਚਾਹੀਦਾ ਜੀ।
ਹਾਂਜੀ ਹਾਂ, ਇਹ ਤਾਂ ਗੱਲ ਹੈ।
ਬਾਕੀ ਟੋਕੇ ਵਾਲੀ ਮਸ਼ੀਨਾਂ ਨਾਲੋਂ ਵਧੀਆ ਇਹ।
ਟੋਕੇ ਵਾਲੀ ਨਾਲ ਤੇ ਹੈ।
ਹਾਂ, ਉਹ ਤਾਂ ਇਕੱਠੀਆਂ ਕਰੀ ਜਾਂਦੇ ਦਸ ਦਸ ਟਰਾਲੀਆਂ ਇਕੱਠੀਆਂ, ਤੇ ਉਹ ਮੱਕੀ ਸੁੱਕ ਜਾਂਦੀ ਆ, ਤੇ ਗੱਲ ਨਹੀਂ ਬਣਦੀ ਉਹ।
ਹੂੰ, ਮੱਕੀ ਸੁੱਕਦੀ ਹੈ, ਉਹ ਗੱਲ ਨਹੀਂ ਬਣਦੀ।
ਇਹ ਤਾਂ ਨਾਲ ਦੀ ਨਾਲ ਸਾਲਾ ਫਿਕਰੇ ਨਹੀਂ, ਜਾਂ ਰਾਤ ਨੂੰ ਚਲਾਈ ਜਾਏ ਤਾਂ ਫਿਕਰੇ ਨਹੀਂ।
ਹਾਂਜੀ ਹਾਂ, ਰਾਤ ਨੂੰ ਚਲਾਈ ਚਲਾਉਣੇ ਵਾਲੀ ਟੱਕ ਹੋਵੇ ਮੱਕੀ ਜਿੱਕਣਾ ਮਰਜ਼ੀ।
ਇਹਦਾ ਚਲਾਉਣੇ ਵਾਲਾ ਚਾਹੀਦਾ ਬੰਦਾ। ਹਾਂ, ਬਾਕੀ ਮਾਲ ਤਾਰਨੇ ਨੇੜੇ ਚਾਹੀਦਾ, ਰਾਤ ਨੂੰ ਦੂਰ ਤੇ ਮੁੜਨਾ ਵੀ।
ਹਾਂ, ਮੁੜਨਾ ਔਖਾ, ਬੜੀ ਤਾਂ ਗੱਲ ਇਹੀ ਹੈ।
ਹਾਂ, ਬਾਕੀ ਸਗੜ ਵਾਲਾ ਤੈਨੂੰ ਰੌਲਾ ਹੀ ਕੋਈ ਨਹੀਂ।
ਉਹ ਕੋਈ ਰੌਲਾ ਨਹੀਂ ਚੱਲਣ ਦਾ। ਬਾਕੀ ਦਿਖਾਉਨੇ ਭਾਈ ਉੱਪਰ ਚੜ ਕੇ ਤੁਹਾਨੂੰ ਕੋਲ ਜਾ ਕੇ। ਜੈਨੀ ਕੰਪਨੀ ਵਿੱਚ ਜੈਨੀ ਇੱਕ ਪੰਜ ਫਾਂਟਾ ਲੈ ਕੇ ਜਾ ਰਹੀ ਬਾਈ, ਦੋ ਬੰਦਿਆਂ ਨੇ ਕੰਟਰੋਲ ਆ ਬਾਈ ਆਪਣੇ।
ਬਾਕੀ ਚਾਰ ਪੰਜ ਫਾਂਟਾ ਲੈ ਜਾਂਦੀ ਇੱਕ ਵਾਰ 'ਚ।
ਹਾਂ,
ਪੰਜ ਫਾਂਟਾ, ਪੰਜ
ਇੱਕ ਕਿੱਲੇ 'ਚ
ਨਾ ਇਹਦੀਆਂ ਸਿਆੜ, ਪੰਜ ਸਿਆੜ ਲੈ ਜਾਂਦੀ ਆ ਮੱਕੀ ਦੇ।
ਅੱਛਾ, ਪੰਜ ਹਜ਼ਾਰ। ਅੱਛਾ, ਆ ਦੋ ਫੁੱਟ ਪਰ ਸਿਆੜ ਆ, ਹਾਂ ਦਸ ਫੁੱਟ ਹੋ ਗਈ ਫਿਰ, ਦਸ ਫੁੱਟ ਲਈ।
ਹਾਂ, ਦੋ ਫੁੱਟ ਬੰਨਾਲੇ, ਦਸ ਫੁੱਟ ਬਲ ਗਈਆਂ ਲਾਈਟਾਂ ਬਾਈ। ਬਾਕੀ ਲਾਗਲੇ ਪਿੰਡ ਬਾਲ ਸੰਡੇ ਦਾ ਏ ਬਾਈ ਖੇਤ ਵਾਲਾ, ਜਿੱਥੇ ਅਚਾਰ ਲੈ ਕੇ ਜਾ ਰਹੇ ਆ। ਪੰਤ ਗੇੜਾ ਲਾਉਣ ਗਿਆ ਹੋਇਆ ਬਾਈ, ਦੇਖਦੇ ਕਦ ਕਾਉਂਦਾ ਉਹ। ਜੈਕ ਵਾਲੇ ਟਰਾਲੇ ਆ ਬਾਈ। ਜੇ ਹੋਇਆ ਕਿਤੇ ਵੀ ਕੰਮ ਬਾਈਆਂ ਜ਼ਰੂਰ ਸੰਪਰਕ ਕਰਿਓ, ਬਾਈਆਂ ਨੰਬਰ ਦੱਸਤਾ। ਤੇ ਬਾਕੀ ਆਪਾਂ ਨੂੰ ਵੀ ਫੋਨ ਕਰ ਸਕਦਾ ਹੈ।
ਬਹੱਤਰ ਲੱਖ ਦੀ, ਬਹੱਤਰ ਲੱਖ ਦੀ।
ਕਿੰਨੇ ਦੀ? ਬਹੱਤਰ ਲੱਖ ਦੀ ਹੈਗੀ ਇੰਨੀ ਮਹਿੰਗੀ, ਬਹੁਤ ਕੀਮਤ ਹੈ ਨਾ।
ਹਾਂ, ਬਹੁਤ ਕੀਮਤ, ਕੀਮਤ ਬਹੁਤ ਆ।
ਤੁਸੀਂ ਤਿੰਨ ਕੰਬਾਇਨਾ ਆ ਜਾਣੀਆਂ ਦੀਆਂ
ਉਹੀ ਕਹਿੰਦਾ ਬਈ ਸੰਦ ਭਾਂਡਾ ਕਿੰਨਾ ਨਾਲ।
ਕਿੰਨਾ ਨਾਲ। ਹਾਂਜੀ। ਲੋ ਜੀ ਬਾਈ, ਗਿੱਲੇ ਆ ਨਾਲੇ ਖੇਤ, ਪੂਰਾ ਕੰਮ ਵਧੀਆ ਚੱਲਦਾ।
ਹਾਂਜੀ ਬਾਈ, ਕਿਹੜਾ ਪਿੰਡ ਹੈ ਜੀ?
ਗਾਂ ਸਾਡਾ ਜੀ।
ਨਾਮ ਆ ਜੀ ਆਪਣਾ
ਠੀਕ ਹੈ ਜੀ।
ਹਰਜਿੰਦਰ ਸਿੰਘ ਹੈ ਜੀ।
ਜਤਿੰਦਰ ਸਿੰਘ।
ਕਿੰਨੇ ਟਾਈਮ ਤੋਂ ਹੋ ਗਏ ਜੀ ਅਚਾਰ ਪਾਉਂਦੇ ਨੂੰ ਤੁਹਾਨੂੰ?
ਚਾਰ ਸਾਨੂੰ ਹੋ ਗਏ ਛੇ ਸੱਤ ਸਾਲ ਹੋ ਗਏ।
ਛੇ ਸੱਤ ਸਾਲ।
ਹਾਂ, ਇਹਦਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ।
ਇਹ ਕੰਮ ਕਿਹੋ ਜਿਹਾ ਲੱਗਿਆ ਜੀ? ਅੱਛਾ ਜੀ।
ਹਾਂ, ਪਹਿਲਾਂ ਤਾਂ ਲੇਬਰ ਨਾਲੋਂ ਤਾਂ ਕਿਤੇ ਚੰਗਾ ਹੀ।
ਲੇਬਰ ਦਾ?
ਲੇ ਜਿਹੜੀ ਲੇਬਰ ਆ ਉਹ ਪੈਂਦੀ ਹੈ ਪੰਦਰਾਂ ਹਜ਼ਾਰ ਵਿੱਚ।
ਹਾਂਜੀ ਹਾਂਜੀ
ਇਹ ਦੇਖਦੇ ਆ ਹੁਣ ਇਹ ਘੱਟੇ ਇਹਦਾ ਰੇਟ ਹੋਊਗਾ ਜੀ।
ਹਾਂਜੀ ਹਾਂ
ਬਾਕੀ ਇੱਕ ਦਿਹਾੜੀ ਵਿੱਚ ਹੀ ਹੋ ਜਾਂਦਾ ਇਹ ਕੰਮ।
ਹਾਂਜੀ, ਦਿਹਾੜੀ ਚ ਨਾਲੇ ਇੱਕ ਘੰਟਿਆਂ ਦਾ, ਸਹੀ ਗੱਲ।
ਹਾਂ, ਘ- ਘੰਟਿਆਂ ਦਾ ਹਿਸਾਬ ਹੈ ਜੀ, ਦਿਹਾੜੀ ਕੇ ਘੰਟਿਆਂ ਦਾ ਹਿਸਾਬ ਹੈ ਇਹ। ਹਾਂ,
ਨਾਲੇ ਹੋਰ ਆ ਬਾਈ, ਅਹ ਇਹ ਹਰੀ ਦਾ ਪੈਂਦਾ, ਉਹ ਸੁੱਕ ਜਨੇ ਘੰਟੇ ਅੱਧੀ ਸੁੱਕ ਜਾਂਦੀ ਆ ਉਹ, ਇਹ ਵੀ ਚੱਕਰ ਆ।
ਅ, ਉਹ ਸੁੱਕ ਜਾ ਅੱਧੀ ਸੁੱਕ ਜਾਂਦੀ ਹੈ ਜੀ ਉਹ। ਹਾਂ ਹਾਂਜੀ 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 ਬ- ਬਹੁਤ ਜੀ।
ਇਹਦਾ ਬਹੁਤ ਮੁਲਾਇਮ ਬਣਾਉਂਦੀ ਆ।
ਇਹ ਤਾਂ ਆਪਾਂ
ਇੱਕ ਇਹਦਾ ਜਿਹੜਾ ਗੁੱਲਾ ਹੈ, ਗੁੱਲਾ ਨਹੀਂ ਰਹਿੰਦਾ। ਜਿਹੜਾ ਆਪਾਂ ਆਮ ਮਸ਼ੀਨ ਤੇ ਕਰਾਉਂਦੇ ਟੋਕਾ, ਉਹਦੇ ਨਾਲ ਗੁੱਲਾ ਰਹਿ ਜਾਂਦਾ ਦਾਣਿਆਂ ਵਿੱਚ, ਦਾਣੇ ਵੀ ਰਹਿੰਦੇ।
ਹਾਂਜੀ
ਇਹਦਾ ਦਾਣਾ ਇੱਕ ਵੀ ਨਹੀਂ ਹੈਗਾ, ਭੋਰਦੀ ਹੈ।
ਹਾਂ ਜੀ, ਇਹ ਤਾਂ ਭੋਰਦੀ ਆ ਜਮੀ ਜਮੀ ਜਮੀ।
ਹਾਂ, ਬਰੀਕ ਕਰਦੀ ਹੈ। ਹਾਂ,
ਜਮਾ ਹੀ। ਤੇ ਬਾਕੀ ਸਵੇਰੇ ਆਪਾਂ ਅਚਾਰ ਪਾਉਣ ਲੱਗਦੇ, ਸ਼ਾਮ ਨੂੰ ਆਪਾਂ ਬੰਦ ਵੀ ਕਰ ਸਕਦੇ ਢੇਰ।
ਮੈਂ ਕਹਿੰਦਾ ਜੇ ਪਤਾ ਵੀ ਨਹੀਂ ਲੱਗਿਆ ਅਸੀਂ ਚਾਰ ਪਾਉਨੇ ਆ, ਨਹੀਂ ਤਾਂ ਭੈਣ ਜੋ ਘਰਦਿਆਂ ਨੂੰ ਵੀ ਵੀ ਤਾਂ
ਹਾਂਜੀ
ਨਾ ਜੀ,
ਰੋਟੀ ਪਾਣੀ ਦੀ ਵਿੱਚ ਆ ਉਹ ਆ ਪਾਉਂਦੇ
ਹਾਂ, ਇਹ ਤਾਂ ਚੱਲ ਆਪਣੇ ਇਲਾਕੇ ਦੀ ਆਪਾਂ ਨੂੰ ਪਾਉਣਾ ਚਾਹੀਦਾ।
ਨਾ। ਬਹੁਤ ਵਧੀਆ ਹੋਇਆ, ਇਹ ਤਾਂ ਬਹੁਤ ਸ਼ੁਕਰ ਕਰਦੇ ਆ ਵੀ ਸਾਡੇ ਇਲਾਕੇ 'ਚ ਆ ਗਈ ਮਸ਼ੀਨ।
ਹਾਂਜੀ ਹਾਂਜੀ ਹਾਂ,
ਹਾਂਜੀ ਹਾਂ, ਇਲਾਕੇ ਚ ਆ ਗਈ।
ਹਾਂ ਹਾਂ
ਇਹ ਦੁਲਚੀ ਮਾਜਰਾ ਪਿੰਡ ਹੈ ਜੀ ਨਾ।
ਹਾਂ
ਹਾਂਜੀ ਹਾਂ, ਤੁਲਸੀ ਮਾਜਰੇ।
ਠੀਕ ਹੈ ਠੀਕ।
ਠੀਕ ਹੈ, ਠੀਕ ਆ, ਚਲੋ ਵਧੀਆ।
ਬਹੱਤਰ ਲੱਖ ਦੀ ਦੱਸਦੇ ਆ ਕਹਿੰਦੇ, ਕੀਮਤ ਬਹੁਤ
ਹਾਂ, ਬਸ ਲੱਖ ਹਾਂ, ਕੀਮਤ ਬਹੁਤ ਆ।
ਕੀਮਤ ਮਹਿੰਗੀ ਆ।
ਹੈ ਜੀ।
ਹਾਂ, ਦੂਜੀਆਂ ਤਿੰਨ ਮਸ਼ੀਨਾਂ ਦਾ ਮੁੱਲ
ਹਾਂਜੀ ਹਾਂ,
ਹਾਂ ਯਾਰ,
ਆ।
ਤਿੰਨ ਮਸ਼ੀਨਾਂ ਦਾ ਮੁੱਲ ਆ, ਤਿੰਨ ਮਸ਼ੀਨਾਂ ਦਾ ਕੱਲੀ ਦਾ।
ਹਾਂ, ਤਿੰਨ ਮਸ਼ੀਨਾਂ।
ਚਲੋ ਬਾਕੀ
ਬਾਕੀ ਹੁਣ ਚੱਲੂਗੀ ਇਹ ਗਾਹਾਂ ਗਾਹਾਂ।
ਹਾਂ, ਚੱਲਣਗੇ ਗਾਹਾਂ ਗਾਹਾਂ। ਹਾਂ, ਹੈ
ਹਾਂ,
ਗਾਂ ਲੇਬਰ ਦਾ ਔਖਾ ਹੀ,
ਨਾ, ਲੇਬਰ ਤਾਂ ਮਹਿੰਗੀ ਪੈਂਦੀ ਹੈ, ਲੇਬਰ ਦਾ ਤਾਂ ਬਹੁਤ।
ਲੇਬਰ ਮਿਲਦੀ ਓ ਨਹੀਂ, ਮਿਲਦੀ ਓ
ਹਾਂ,
ਲੇਬਰ ਨਹੀਂ ਮੈਂ,
ਨਹੀਂ।
ਮਿਲਦੀ ਨਹੀਂ, ਬਾਕੀ ਲੇਬਰ ਮਿਲਦੀ ਨਹੀਂ ਹੈਗੀ।
ਹਾਂ, ਲੇਬਰ
ਇਹ ਤਾਂ ਗੱਲ ਹੈ।
ਹਾਂ,
ਬਾਕੀ ਕਿਹੜਾ ਬੀਜ ਤਾ ਜੀ ਇਹ ਮੱਕੀ ਦਾ?
ਮੱਕੀ ਦੀ ਵਢਾਈ ਹੋਣੀ ਹੈ।
ਇਹ ਪੈਨੀਅਰ ਦਾ ਦਾ ਹਾਂ, ਅਠਾਰਾਂ ਇੰਚ ਵਾਲੀ।
ਪੈਨੀਅਰ ਅਠਾਰਾਂ ਚੁਤਾਲੀ, ਠੀਕ ਹੈ, ਵਧੀਆ ਬੀਜ ਹੈ ਜੀ, ਟੌਪ ਦਾ।
ਹਾਂਜੀ ਹਾਂਜੀ ਹਾਂ,
ਬਾਕੀ ਦਾਣਾ ਦੂਣਾ ਵਧੀਆ ਹੈ, ਓਕੇ ਜੀ।
ਦਾਣਾ ਵਧੀਆ ਜੀ, ਓਕੇ ਆ।
ਹਾਂ ਠੀਕ ਹੈ, ਠੀਕ ਆ। ਕਿ ਪਹਿਲਾਂ ਆਲੂ ਬੀਜਿਆ ਤਾ ਜੀ?
ਨਾ, ਗੰਨਾ ਦਾ ਜੀ, ਇਹ ਗੰਨੇ ਵਾਲੇ ਚ ਦੀ।
ਅੱਛਾ, ਗੰਨੇ ਵਾਲੇ ਖੇਤ ਆ। ਠੀਕ ਹੈ, ਠੀਕ ਹੈ।
ਅੱਛਾ, ਕਰਦੇ ਆ।
ਹਾਂ ਹਾਂਜੀ, ਗੰਨੇ ਕਰਕੇ ਕੱਖ ਹੋ ਗਿਆ, ਆਲੂ ਵਾਲੇ ਚ ਨਹੀਂ ਹੁੰਦਾ।
ਤਾਂ ਕੱਖ ਵੀ ਤਾਂ ਹੀ ਹੋ ਗਿਆ ਥੋੜਾ ਜਿਹਾ, ਗੰਨੇ ਆਲੂ ਵਾਲੇ 'ਚ ਘੱਟ ਹੁੰਦਾ। ਹਾਂਜੀ ਹਾਂ, ਚਲੋ ਵਧੀਆ ਜੀ।
ਤੇ ਡੰਗਰ ਕਿੰਨੇ ਕੁ ਰੱਖੇ ਹੋਏ?
ਡੰਗਰ ਜੀ ਮੇਰੇ ਕੋਲ ਤਿੰਨ ਕੁ ਗਾਵਾਂ ਜੀ, ਦੋ ਮੱਝਾਂ ਜੀ।
ਅੱਛਾ
ਹਾਂਜੀ,
ਕਿੰਨੇ ਕਿੱਲਿਆਂ ਦਾ ਅਚਾਰ ਪਾਉਂਦੇ ਜੀ
ਅਸੀਂ ਪਾਉਨੇ ਸਾਢੇ ਕੁ ਚਾਰ ਕਿੱਲੇ, ਪੰਜ ਕਿੱਲਿਆਂ ਦਾ ਇਹਦੇ ਵਿੱਚ ਪਾਉਨੇ ਜੀ।
ਹਰੇਕ ਸਾਲ ਹੀ?
ਹਾਂਜੀ, ਹਰੇਕ ਸਾਲ।
ਤੇ ਫਿਰ ਸਾਲ ਕੱਢ ਦਿੰਦਾ ਤੁਹਾਨੂੰ ਜੀ ਅਚਾਰ?
ਹਾਂਜੀ, ਸਾਲ ਕੱਢ ਦਿੰਦਾ ਆਰਾਮ ਨਾਲ।
ਫੇਰ ਬਰਸੀਨ ਵੀ ਬੀਜਦੇ ਹੀ ਗਾਹਾਂ ਕੁਛ?
ਨਾ, ਬਰਸੀਨ ਨਹੀਂ ਬੀਜਦੇ, ਬਰਸੀਨ ਤਾਂ ਅਸੀਂ ਦਾਤੀ ਚੱਕੀ ਹੋਣੀ ਜੀ।
ਅੱਛਾ ਜੀ,
ਹਾਂ, ਦਾਤੀ।
ਅੱਛਾ, ਪੰਜ ਡੰਗਰਾਂ ਦਾ ਫਿਰ ਚਾਰ ਸਾਢੇ ਚਾਰ ਕਿੱਲੇ ਦਾ ਕਰ ਦਿੰਦੇ।
ਹਾਂਜੀ, ਸਰਦਾ
ਸਰ ਜਾਂਦਾ ਵਧੀਆ, ਚਲੋ ਵਧੀਆ ਜੀ।
ਠੀਕ।
ਦਾਤੀ ਚੱਕੀ ਹੁੰਦਾ ਸਾਨੂੰ, ਮੈਂ ਕਹਿੰਦਾ ਛੇ ਸੱਤ ਸਾਲ ਹੋ ਗਏ ਇਹਨੂੰ ਚਾਰ ਪਾਉਂਦੇ ਨੂੰ, ਇਹ ਦਾਤੀ ਚੱਕੀ ਹੋਣੀ ਹੈ।
ਅੱਛਾ,
ਅੱਛਾ ਜੀ,
ਹਾਂ,
ਬਹੁਤ ਵਧੀਆ। ਇਹ ਟੋਆ ਪੱਟ ਕੇ ਦੱਬਦੇ ਜੀ ਤੇ ਉੱਪਰੇ ਚੁਆਈ ਕਰੀ ਜਾਂਦੇ,
ਨਾ, ਉੱਪਰ ਹੀ। ਹਾਂ ਜੀ, ਦਵਾਈ।
ਤਵਾਈ ਟਰੈਕਟਰ ਚੱਲੀ ਜਾਂਦਾ ਜੀ ਨਾਲ ਨਾਲ।
ਹਾਂ, ਟਰੈਕਟਰ, ਇੱਕ ਟਰੈਕਟਰ ਕਰਦਾ ਜੀ ਦਵਾਈ ਮੁੰਡਾ ਬੇਟਾ।
ਫੇਰ ਉੱਪਰ ਕਾਗਜ਼ ਦਿੰਦੇ ਆ,
ਠੀਕ ਹੈ ਜੀ।
ਹਾਂਜੀ, ਕਾ ਗਿਆ।
ਕਾਗਜ਼ ਦਿੰਦਾ ਅਗਲਾ
ਬਾਕੀ ਉਹ ਭੰਤ ਆ ਗਿਆ ਬਾਈ ਸਾਹਮਣੇ, ਉਹ ਆਉਂਦਾ ਟਰੈਕਟਰ ਲਈ। ਗਿੱਲੇ 'ਚ ਵੀ ਚੱਲ ਰਹੀ ਤਾਂ ਪੂਰੀ ਜੀ, ਹਨਾ ਜੀ, ਕੋਈ ਫਰਕ ਨਹੀਂ।
ਹਾਂ, ਗਿੱਲੇ ਵਿੱਚ ਵੀ ਇਹਨੂੰ ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਹੈਗਾ।
ਟਾਇਰ ਫਿਰ ਗੁੱਡੀਆਂ ਉਹ ਤਾਂ।
ਬਾਕੀ ਇਹਦੇ ਮਗਰ
ਫੋਰ ਬਾਈ ਫੋਰ ਆ ਨਾ ਇਹ।
ਹਾਂ,
ਇਹਦੇ ਮਗਰ ਫੋਰ ਬਾਈ ਫੋਰ ਆ ਜੀ, ਇਹਦੇ ਮਗਰ ਟਰਾਲੀ ਪੈ ਜਾਂਦੀ ਆ ਜੀ, ਹਨਾ?
ਹਾਂ, ਟਰਾਲੀ ਪਾਈ ਹੋਈ ਸੀ ਪਹਿਲਾਂ, ਟਰਾਲੀ ਪਾਈ।
ਹਾਂ, ਪਹਿਲਾਂ ਪਹਿਲੇ ਫਾਂਟਾਂ ਨੂੰ ਚੋ ਟਰਾਲੀ ਪਾ ਲਓ ਮਗਰੇ,
ਹਾਂਜੀ ਹਾਂ,
ਅੱਛਾ
ਟਰੈਕਟਰ ਦੀ ਜ਼ਰੂਰਤ ਨਹੀਂ ਹੈ।
ਅੱਛਾ, ਹਾਂ, ਫਿਰ ਉਹਦੇ ਵਾਲਾ ਜੁਗਾੜ ਜਿਹਾ ਪਿੱਛੇ ਨੂੰ ਘੁੰਮ ਜਾਂਦਾ ਉਹ।
ਹਾਂ, ਇਹ ਵੀ ਫਾਇਦਾ ਹੈ।
ਆਹ ਪਿੱਛੇ ਨੂੰ ਹੋ ਜਾਂਦਾ।
ਹਾਂ, ਉਹ ਪਿੱਛੇ ਨੂੰ ਘੁੰਮ ਜਾਂਦਾ ਏ ਬੂਮ ਜਿਹਾ, ਬਾਕੀ ਹੁੱਕਾ ਪਿੱਛੇ ਪਾਈ ਹੋਈ ਹੁੱਕ ਨੂੰ ਟਰਾਲੀ ਪੈ ਜਾਂਦੀ ਆ।
ਹਾਂ ਹਾਂ,
ਹਾਂਜੀ ਹਾਂ,
ਤੇ ਜੇ ਕੋਈ ਟਰਾਲਾ ਫਸ ਵੀ ਜਾਵੇ ਗਿੱਲੇ ਜੇ, ਇੰਨੀ ਕੱਢ ਲੈਣਾ ਫੇਰ ਫੋਰ ਬਾਈ ਫੋਰ।
ਹਾਂ ਕਰ ਕਰ
ਇਹਨੇ ਕੱਢਣਾ ਗਾਹਾਂ ਗਾਹਾਂ, ਹੁਣ ਬਰਸਾਤ 'ਚ ਜਿਹੜੇ ਅਚਾਰ ਪੈਣੇ ਆ ਜੀ,
ਹਾਂਜੀ ਹਾਂ, ਸਹੀ ਗੱਲ, ਹੁਣ
ਹਾਂ
ਇਹ
ਤਾਂ ਗਿੱਲਾ ਹੀ ਆਉਣਾ ਹੀ ਕਹਾਂ ਕਹਾਂ।
ਹਾਂ,
ਇਹਨੇ ਉਹ ਚਲਾਉਣੇ ਆ ਉਹ।
ਬਾਕੀ ਹਾਲੈਂਡ ਹੀ ਚੱਲਦੇ ਆ ਬਾਈ ਦੋਵੇਂ ਟਰੈਕਟਰ ਅੱਜ। ਆਉਂਦਾ ਬੰਦਾ ਪਛਾਣ ਨਹੀਂ ਹੁੰਦਾ। ਆ ਜਾ ਆ ਜਾ ਗਾਹਾਂ ਨੂੰ, ਉਹ ਆ ਜਾ। ਲੋ ਬਾਈ ਆ ਗਿਆ ਮੁੰਡਾ।
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਹਾਂ ਕਿੱਦਾਂ, ਪਤਾ ਹੈਗਾ ਦਿਨ ਰਾਤ ਦਾ ਹੁਣ?
ਠੀਕ ਆ ਬਾਈ। ਹਾਂ ਹਾਂ,
ਹੈ ਡਰਾਈਵਰ ਭਾਈ ਚੱਲ ਰਿਹਾ ਹੈ ਟਰੈਕਟਰ ਪਰ। ਮਸ਼ੀਨ ਵੀ ਸਿੱਖ ਲਾ ਹੁਣ, ਮਾੜੀ ਮੋਟੀ ਚਲਾ ਲੈ ਕਰ।
ਤੇ ਚਲਾ ਲਾਂਗੇ, ਚਲਾ ਲਾਂਗੇ।
ਹੈਂ ਕਿਆ ਲੱਗਿਆ ਪੀਣ?
ਪਾਣੀ
ਪਾਣੀ ਚਾਹ ਪਿਲਾ ਦੇ ਕਰੋ ਬਾਈ ਇਹਨੂੰ ਟਾਈਮ ਨਾਲ ਬਸ, ਹੋਰ ਕੁਝ ਨਹੀਂ।
ਚਾਹ ਤਾਂ ਲਿਆਂਦੀ ਆ, ਢੋਲੀ ਭਰ ਕੇ
ਹੈਂ
ਚਾਹ ਦੁਬਾਰਾ ਬਣਾਈ ਦੇ ਵਾਸਤੇ ਸਪੈਸ਼ਲ।
ਲਿਆਂਦੀ ਆ।
ਹਾਂ, ਚਾਹ ਦਾ ਬਹੁਤ ਪੂਰਾ ਸ਼ੌਕੀਨ ਆ, ਚਾਹ ਨਾਲੇ ਚੱਲਦਾ ਕੰਮ।
ਹਾਂ
ਕਿੰਨੇ ਟਾਈਮ ਹੁਣ ਅੱਧੇ ਘੰਟੇ 'ਚ ਮੁੜੇ ਆਉਂਦੇ ਹੋਣੇ ਹਨਾ? ਅੱਧਾ ਪੌਣਾ ਘੰਟਾ ਲੱਗੇ ਜਾਂਦਾ ਟਰਾਲੀ ਕਰਦੇ ਆ।
ਤੇ ਹਾਂ, ਇੰਨਾ ਕੁ ਲੱਗ ਜਾਂਦਾ ਉਹਲੇ ਪਿੰਡ ਮਾ ਜਾਂਦਾ ਨਾ ਚਾਰ ਉੱਥੇ,
ਇੰਨਾ ਕੁ ਲੱਗਦਾ ਬਸ।
ਹਾਂ, ਜੇ ਨੇੜੇ ਹੋਵੇ ਫਿਰ ਤਾਂ ਸਰ ਜਾਂਦਾ।
ਕਿ ਉੱਥੇ ਬੈਕ ਔਖੀ ਲੱਗਦੀ ਆ ਟਰਾਲੀ ਤੋਂ।
ਹਾਂ ਅੱਛਾ,
ਪੂਰੀ ਪੂਰੀ ਜਗ੍ਹਾ ਹੈ ਉੱਥੇ, ਇੱਕ ਤਾਰ ਆ।
ਤਾਰ ਆ। ਬਾਕੀ ਟਰੈਕਟਰ ਅੱਜ ਖੜੇ ਆ।
ਹਾਂ, ਉਹ ਖੜਾ ਦੇ।
ਉਹ ਫੇਰ ਖੜਾ ਤੇ ਅੱਜ ਕੰਮ ਘੱਟ ਹੁੰਦਾ।
ਇੱਕ ਟਰਾਲੀ ਚਾਹੀ ਚ ਕਿੰਨਾ ਕੁ ਮੱਕੀ ਪੈ ਜਾਂਦੀ ਆ, ਕਿੰਨੇ ਕੁਆਂਟਲ ਹੋ ਜਾਂਦੇ?
ਇਹਦੇ 'ਚ ਪੈ ਜਾਂਦੀ ਚੌਂਹਠ ਪੈਂਹਠ ਕੁਇੰਟਲ, ਇਹਦੇ 'ਚ ਪੈ ਜਾਂਦੀ ਹੈ ਬਵੰਜਾ, ਤਰਵੰਜਾ, ਪਚਵੰਜਾ।
ਅੱਛਾ, ਇਹ ਬੈੱਡ ਛੋਟਾ ਏ
ਹਾਂ, ਇਹਦਾ ਬੈੱਡ ਛੋਟਾ ਏ, ਉਹਦਾ ਬੈੱਡ
ਇਹ ਬੇਟੇ ਬੜਾ ਹੈ
ਇਹਦਾ ਬੈੱਡ।
ਬੜਾ ਥੋੜਾ ਜਿਹਾ।
ਅੱਛਾ
ਸਾਰਾ ਟਰਾਲਾ, ਇੱਕ ਦਾ ਬੜਾ ਟਰਾਲਾ ਹੈ।
ਠੀਕ ਆ। ਬਾਕੀ ਕਿੰਨੇ ਆਹ ਸਿਲੰਡਰ ਆ ਮਸ਼ੀਨ ਇਹ ਪਤਾ?
ਮਸ਼ੀਨ ਜਿਹੜਾ ਬੜਾ ਇੰਜਣ ਟੋਕਾ ਕਰਦਾ ਏ, ਉਹ ਛੇ ਸਿਲੰਡਰ ਇੰਜਣ ਆ,
ਹਾਂ
ਦੋ ਸੌ ਚਾਲੀ ਐਚ ਪੀ ਦਾ। ਉਹ ਜਿਹੜਾ ਟਾਇਰਾਂ ਨੂੰ ਘੁਮਾਉਂਦਾ ਏ, ਉਹ ਸੌ ਪਾਵਰ ਦਾ ਏ, ਚਾਰ ਸਿਲੰਡਰ।
ਅੱਛਾ ਅੱਛਾ, ਦੋ ਹੈ,
ਦੋ ਇੰਜਣ ਆ।
ਦੋ ਇੰਜਣ ਆ, ਟਾਇਰਾਂ ਦਾ ਅਲੱਗ ਆ,
ਦੋ ਇੰਜਣ ਆ,
ਹਾਂ,
ਜਿਹੜਾ ਟੋਕਾ ਕਰਦਾ ਏ ਉਹ ਜੁਦਾ ਇੰਜਣ ਆ।
ਉਹ ਜੁਦਾ ਏ।
ਹਾਂ,
ਤਾਂ ਹੀ ਮਹਿੰਗੀ ਆ, ਕੀਮਤ ਵੀ ਬਹੁਤ ਆ ਬਾਈ।
ਤਾਂ ਹੀ ਮਹਿੰਗੀ ਆ, ਕੀਮਤ ਬਹੁਤ ਆ।
ਇੰਜਣ ਵੀ ਦੋ ਆ, ਇੰਜਣ ਵੀ ਦੋ ਇਹਦੇ
ਹੈਂ ਇੰਜਣ ਦੋ ਆ। ਬਾਕੀ ਖਰਚਾ ਖੁਰਚਾ ਤੇਲ ਦਾ ਦੂਈ ਮਸ਼ੀਨ ਜਿੰਨਾ ਕਿ ਜ਼ਿਆਦਾ ਹੋਊਗਾ ਉਹਦੇ,
ਉਹ ਤਾਂ ਜ਼ਿਆਦਾ ਏ ਦੋਨੇ ਇੰਜਣ।
ਜ਼ਿਆਦਾ ਹੈ।
ਚਾਰ ਸਿਲੰਡਰ ਕਰਕੇ ਵੀ ਫਰਕ ਆ। ਇੰਜਣ ਦੋ ਚੱਲਣੇ, ਲੋਡ ਤਾਂ ਮੰਨਣਾ ਹੀ ਆ ਬਾਈ।
ਇੰਜਣ ਦੋ ਚੱਲਣੇ ਹਾਂ।
ਉਹੀ ਚੱਲ ਰਿਹਾ ਮੁੰਡਾ ਹੈਗਾ ਅੱਜ ਐਕਟੀ ਹਾਲੈਂਡ ਪਰ ਇਹ ਚੱਲਿਆ ਹੋਇਆ। ਪਹਿਲਾਂ ਬਾਈ ਤੂੜੀ ਵਾਲੀ ਮਸ਼ੀਨ ਵੀ ਹਾਲੈਂਡ ਪਰ ਚਲਾਇਆ ਹੈ
ਹਾਲੈਂਡ ਦੀ, ਹੁਣ ਵੀ ਹਾਲੈਂਡ ਦੇ।
ਮਸ਼ੀਨ ਪਰ ਵੀ ਰਹਿੰਦਾ, ਟਰੈਕਟਰ ਪਰ, ਮਸ਼ੀਨ ਪਰ ਵੀ ਰਹਿੰਦਾ।
ਮਸ਼ੀਨ ਪਰ।
ਮਸ਼ੀਨ ਚਲਾ ਲੈਂਦਾ ਮੈਂ, ਫੜ ਲੈਂਦਾ ਲੀਵਰ ਲੂਵਰ ਜੇ।
ਹਾਂ, ਮਸ਼ੀਨ ਚਲਾ ਲੈ। ਹਾਂ
ਆਹ ਫੜ ਲੈਂਦਾ ਜਿਹੜਾ ਸਾਈਡ ਪਰ ਕੰਮ ਕਰਦਾ ਬਾਈ, ਉਹ ਫੜ ਲੈਂਦਾ,
ਹਾਂ, ਲੀਵਰ ਫੜ ਲੈਂਦਾ। ਹਾਂ, ਉਹ ਫੜ ਲੈਂਦਾ।
ਹਾਂ, ਜਿਹੜਾ ਫਿਰ ਉਹ ਪਾਉਂਦਾ ਉਹ ਜਾਂ ਆਪਣਾ ਟੋਕਾ, ਉਹ ਲੀਵਰ ਲੱਗ ਆ,
ਟੋਕਾ ਪਾਉਂਦਾ, ਉਹ ਲੀਵਰ ਲੱਗ ਗਾ।
ਉਹ ਲੱਗ
ਉਹ ਲਾ ਕੇ ਬੰਦਾ ਬੈਠਾ ਹੁਣ।
ਆ ਉਹ ਵੀ ਦੋ ਬੰਦਿਆਂ ਦਾ ਕੰਮ ਆ ਮਸ਼ੀਨ ਪਰ
ਹਾਂ ਆ ਦੋ ਦਾ
ਦੋ ਬੰਦਿਆਂ ਦਾ ਕੰਮ ਆ ਬਾਈ।
ਹਨਾ।
ਹਾਂ,
ਦੋ ਦਾ।
ਬਾਈ ਦਾ ਪਿੰਡ ਜਿਹੜਾ ਮੇਨ ਆ ਇੱਥੇ ਬਾਈ ਤੇ ਦੂਈ ਕੰਬਾਈਨ ਵਾਲਾ ਡਰਾਈਵਰ ਆ ਜਿਹੜਾ ਲਾਗ ਪਰ ਬੈਠਾ, ਉਹਤੇ ਚੱਲੀ ਨਹੀਂ ਹੈਗੀ ਉਹ। ਬਾਈ ਕਹਿੰਦਾ, ਰਾਜਵੀਰ ਦੱਸਦਾ ਦਾ ਮੁੰਡਾ,
ਅੱਛਾ ਅੱਛਾ
ਚੱਲੀ ਨਹੀਂ ਉਹਤੇ, ਉਹਦੇ ਚੱਲੀ ਨਹੀਂ ਇਹ।
ਕਹਿੰਦਾ ਉਹ ਤੇ ਚੱਲੀ ਨਹੀਂ ਹੈਗੀ। ਫੇਰ ਇਹ ਡਰਾਈਵਰ ਬੁਲਾਇਆ ਮੋਗੇ ਕੋਲ ਤੇ ਪਿੰਡ ਰੋਡੇ,
ਮੁੱਗੇ
ਅੱਛਾ ਅੱਛਾ, ਰੋਡੇ ਦਾ।
ਰੋਡੇ ਪਿੰਡ ਦਾ ਬਾਈ।
ਹਾਂ, ਉੱਥੇ ਤੇ ਬੁਲਾਇਆ।
ਹਾਂ,
ਇਹ ਵੀ ਸੀਜ਼ਨ ਲਾ ਕੇ ਆਇਆ
ਠੀਕ।
ਸੰਤਾਂ ਦੇ ਪਿੰਡ ਦਾ, ਉੱਥੇ ਦਾ ਡਰਾਈਵਰ ਆ ਇਹ।
ਤਾ,
ਅੱਛਾ।
ਇਹ ਵੀ ਸੀਜ਼ਨ ਲਾ ਕੇ ਹੋਰ ਪਾਸੇ। ਇਹ ਮੈਂ ਇਹਨੂੰ ਦੂਏ ਦਿਨ ਫੋਨ ਕਰਿਆ ਤੇ ਤੀਏ ਦਿਨ ਲੈ ਕੇ ਆਏ ਇਹਨੂੰ ਬੰਦੇ।
ਅੱਛਾ, ਤੀਏ ਦਿਨ ਹੈ।
ਹਾਂ, ਜੇ
ਬਾਕੀ ਭਾਈ ਚੈਨੀ ਮਸ਼ੀਨ ਆ ਇਹ, ਚੈਨੀ ਉਹ ਪਹਿਲਾਂ ਚਲਾਈ ਹੈ।
ਹਾਂ, ਚੈਨੀ ਪਹਿਲਾਂ ਚਲਾਈ ਹੈ ਤੂੜੀ।
ਚੈਨੀ ਭਾਈ ਤੂੜੀ ਵਾਲੀ ਮਸ਼ੀਨ ਵੀ ਨਾ ਚੈਨੀ ਪਹਿਲਾਂ ਹੋਈ ਚਲਾਈ।
ਹਾਂ, ਆਹੀ ਹਾਲੈਂਡ ਆ।
ਇਹੀ ਟਰੈਕਟਰ ਹਾਲੈਂਡ ਉਹ ਛੱਤੀ ਤੀਹ ਦਾ ਕਿਹੜਾ ਦਾ ਬੜਾ ਛਪੰਜਾ ਵੀ ਫੋਰ ਬਾਈ ਫੋਰ।
ਉਹ ਬੜਾ ਦਾ ਆ ਚੁਰੰਜਾ ਵੀਹ ਦਾ। ਹਾਂ
ਬਾਕੀ ਭਾਈ ਮੁੰਡਾ ਪਛਾਣ ਨਹੀਂ ਹੋਇਆ ਸਾਤੇ ਦਾ ਦੂਰ ਤੇ ਹੈ, ਨੇੜੇ ਆ ਕੇ ਪਛਾਣਿਆ ਡੈਡੀ, ਨੇੜੇ ਆ ਕੇ ਪਛਾਣਿਆ।
ਹੈਂ,
ਧੁੱਪ 'ਚ ਔਖਾ ਕੰਮ ਹੈ ਵੀ ਹੈ,
ਬਹੁਤ
ਨਾਲੇ ਦਿਨ ਰਾਤ ਦਾ ਕੰਮ ਆ।
ਦਿਨ ਰਾਤ ਦਾ ਕੰਮ ਆ, ਖਬਰੇ ਕਦ ਬੰਦ ਹੋਣਾ।
ਉਹ ਉਹ ਰਾਤ ਕਹਿੰਦਾ ਲਾ ਕੇ ਆਇਆ, ਸਾਰੀ ਰਾਤ ਆ ਗਈ।
ਹਾਂ, ਰਾਤ ਹਨੇਰੇ ਹੋਏ ਆਇਆ।
ਹੂੰ।
ਚੱਲ
ਇੱਕ ਕੋਈ ਲਾਉਣੇ ਦਾ ਕੋਈ ਚੱਕਰ ਨਹੀਂ, ਇੱਕ ਸੜਕਾਂ ਬਹੁਤ ਟੁੱਟੀਆਂ ਪਿੰਡਾਂ ਪਿੰਡਾਂ ਦੀਆਂ।
ਇਹ ਲਾਉਂਦਾ ਕੌਣ ਆ ਉੱਥੇ ਆਪ ਉਹ?
ਜੈਕ ਜੈਕਾਂ ਵਾਲੀ ਆਏ ਲੈ, ਇਹ ਕੰਮ ਥੋੜੋ ਚੱਲਣਾ ਉੱਥੇ।
ਜੈਕ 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 ਅੱਛਾ, ਜੈਕ ਵਾਲੀ ਜੈਕ ਵਾਲੀਆਂ। ਬਾ ਪਹੁੰਚ ਕੇ ਆਪਣਾ ਡਾਲਾ ਲੱਗਿਆ, ਉਹ ਡਾਲੇ ਵਾਲਾ ਕੰਮ ਨਹੀਂ ਹੈਗਾ, ਬਸ ਪੜਦਾ ਖੋਲ ਦੇਣਾ।
ਹਾਂ
ਮੈਂ ਪਰਦਾ ਖੋਲਣਾ, ਰੱਸੇ ਰਸਾ ਲੈ ਆਉਣਾ।
ਪਿੱਛੇ ਲੱਗੇ ਉਹ ਦੇਖਦਾ ਹਵਾ ਪਿੱਛੇ ਦੇਖ ਲਈ ਨਾ ਨਾ ਆਦਾ ਹਵਾ ਦੇ
ਕੁੰਡੀ ਆ ਕਿ ਰੱਸਾ? ਅੱਛਾ, ਟਰਾਲੇ ਨੂੰ ਆ ਬੈਡੇ ਦਾ ਛੋਟਾ ਏ, ਦੂਏ ਚ ਪੈ ਜਾਂਦੀ ਪੈਂਹਠ ਕੁਆਂਟਲ ਮੱਕੀ, ਟੁੱਕ ਕੇ ਇਹ ਚ ਪੈ ਜਾਂਦੀ ਆ ਬਵੰਜਾ ਤਰਵੰਜਾ ਕੁਆਂਟਲ।
ਕੋਈ ਲੋੜ ਨਹੀਂ ਹੈਗੀ। ਦਰਵਾਜ਼ਾ ਆ ਆ ਚੌਦਾਂ
ਚੌਦਾਂ ਫੁੱਟਾ ਟਰਾਲਾ ਕਿ ਤੇਰਾਂ? ਅੱਛਾ, ਦਰਵਾਜ਼ਾ ਏ, ਬਾਜਾ ਕੇ ਚੱਕ ਦੇਣਾ।
ਆ ਦੇ ਬਸ ਐ ਖੁੱਲੇ ਜਾਣੇ ਸਾਰੇ ਨੇ। ਬਸ ਛੱਡ ਮੈਂ ਸਰੀਏ ਲੱਗ ਜਾਣੇ ਕੁੰਡੀਆਂ ਨੂੰ।
ਠੀਕ ਆ। ਬਾਕੀ ਬਾਈ ਥੋੜਾ ਜਿਹਾ ਹਨੇਰਾ ਹੋ ਗਿਆ, ਜੇ ਹੋਰ ਪਾਸੇ ਹੋਇਆ ਨੇੜੇ ਤੇੜੇ ਆਪਾਂ ਦਿਨ ਚ ਫੇਰ ਵਲੌਗ ਬਣਾ ਕੇ।
ਬਸ ਅਸੀਂ ਆਪਣਾ ਕੱਲ ਨੂੰ ਜਾਣਾ ਹੋਰ ਪਾਸੇ, ਦੇਖਦੇ ਹੁਣ।
ਕਿੱਥੇ? ਹਾਂ, ਜੇ ਨੇੜੇ ਤੇੜੇ ਹੋਏ ਫੇਰ ਦਿਨ ਚ ਬਣਾ ਕੇ ਲੈ ਕੇ ਜਾਉਂਗੇ
ਹਾਂ, ਫੇਰ ਦਿਨ ਚ ਬਣਾਉਂਗਾ।
ਆਹ ਦਰਵਾਜ਼ਾ ਖੁੱਲੇ ਸਾਈਡ 'ਤੇ ਕੁੰਡੀਆਂ ਤੇ।
ਹਨਾ ਹੈ।
ਅੱਛਾ, ਠੀਕ ਹੈ।
ਹਾਂ,
ਹੂੰ ਬਾਕੀ ਆ ਭਾਈ ਮੱਕੀ ਵਾਲੇ ਦਾ ਬਾਈ ਦਾ ਸੰਪਰਕ ਨੰਬਰ ਆ, ਆ ਦੇਖ ਲਓ, ਪੜ੍ਹ ਲਓ ਤੇ ਸਕਰੀਨਸ਼ਾਟ ਮਾਰ ਲਿਓ।
ਆਹ ਲੋਟ ਆ ਪੱਲੀਆਂ।
ਦੋਲਚੀ ਮਾਜਰਾ ਪਿੰਡ ਆ ਭਾਣਜੇ ਵਾਲਾ ਭਾਈ ਆਪਣੇ ਵਾਲਾ। ਤੇ ਆ ਬਾਈ ਦਾ ਨੰਬਰ ਆ ਪਚੱਤਰ ਜ਼ੀਰੋ ਚੁਰਾਸੀ ਤੇਰਾਂ ਜ਼ੀਰੋ ਤੇਰਾਂ, ਲੈ ਪੜ੍ਹ ਲਓ ਭਾਈ।
ਮੱਕੀ ਵੇਚਣ ਦਾਣੇ ਵਾਲੀ,
ਹਾਂ, ਮੱਕੀ ਕਹਾਂ ਦਵਾ ਵੀ ਦਿੰਦਾ ਏ ਬਾਈ, ਜੇ ਵੇਚਣੀ ਵੀ ਹੋਵੇ ਖੜੀ। ਬਾਕੀ ਪੜ੍ਹ ਲਿਓ ਪੋਸਟਰ।
ਅਚਾਰ ਅਚਾਰ ਲੈਣ ਲਈ ਵੀ ਸੰਪਰਕ ਕਰੋ।
ਹਾਂ
ਮੈਂ ਤਾਂ ਉਹਨੂੰ ਕਿਹਾ ਪਹਿਲਾਂ ਤਾਂ ਹੋਰ ਪਾਸੇ ਜਾਣਾ ਤਾ, ਇਹ ਕਹਿੰਦਾ ਬਾਈ ਆ ਗਿਆ, ਮੈਨੂੰ ਮੁੰਡਾ ਜਾਣਦਾ ਤਾ ਇਹ ਇਹ ਕਹਿੰਦਾ ਮੈਨੂੰ ਚੱਕਿਆ ਕਰਾਂ।
ਹੂੰ ਅੱਛਾ, ਵੀ ਪਹਿਲਾਂ ਮੇਰੀ ਬਣਾ ਦਿਓ।
ਹਾਂ, ਮੈਂ ਸਵੇਰ ਦੇ ਵਿਹਲੇ ਉਹਦੇ ਉਹ ਮਸ਼ੀਨ ਮਸ਼ੀਨ ਖਰਾਬ ਹੋ ਗਈ ਤਾਂ ਖੜੇ ਰਹਿੰਦੇ ਕਿਤੇ ਵਿਹਲੇ ਤੇ।
ਠੀਕ ਆ, ਠੀਕ। ਅੱਛਾ, ਅੱਜ ਮਸ਼ੀਨ ਥੋੜੀ ਜਿਹੀ ਖੜਤ ਪੈ ਗਈ ਦੀ। ਅੱਛਾ, ਹੁਣ ਉਦਣ ਨਵਾਂ ਸ਼ਹਿਰ ਰਾਹੋਂ ਵੱਲ ਵੀ ਗਏ ਹੋਏ ਤੇ ਇਹ ਉਦਣ ਕਹਿੰਦਾ ਟਿੱਪਰ
ਅੱਛਾ,
ਹਾਂ, ਟਿੱਪਰ ਲਾਏ ਵੇ ਦੋ,
ਲਾਏ ਹੋਏ ਤੇ ਨਾਲ
ਟਿੱਪਰ ਫੇਰ ਦੂਰ ਕਰਕੇ ਟਿੱਪਰ ਦਾ ਗੇੜਾ ਪਹਿਲਾਂ ਲਾ ਦਿੰਦੇ,
ਗੇੜਾ।
ਉਹ ਪਹਿਲਾਂ
ਹਾਂ
ਨਾਲੇ ਮਾਲ ਵੱਧ ਪੈਂਦਾ।
ਲਾਉਂਦੇ ਤੇ, ਇਹ ਕਿੱਥੇ ਦੋ ਦੋ ਲੱਗਦੇ ਬਸ, ਦੋ ਆ ਹਾਂ, ਦੋ ਆ ਇੱਕ ਦੋ ਤਿੰਨ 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 ਵੀ ਲੱਗ ਜਾਂਦੇ ਤੇ
ਹਾਂ, ਟਰੈਕਟਰਾਂ ਦੇ ਤੇ ਰਾਹੋਂ ਬਲਾਚੌਰ ਤੇ ਰਾਹੋਂ ਜਾਂਦੇ ਤੇ ਕਿ ਰਾਹੋਂ ਤੇ ਬਲਾਚੌਰ ਆਉਂਦੇ ਤੇ?
ਔਰ ਆਹੋਂ ਤੇ।
ਬਲਾਚੌਰ ਆਉਂਦੇ ਤੇ, ਬਲਾਚੌਰ ਆਉਂਦੇ ਤੇ ਰਾਹੋਂ ਤੇ।
ਹਾਂ,
ਦੇਖ ਨਵਾਂ ਸ਼ਹਿਰ ਰਾਹੋਂ ਤੇ
ਉਧਰ ਫਾਰਮ ਬਹੁਤ ਉਧਰ।
ਉਹ ਫਾਰਮ ਬਹੁਤ ਆ,
ਉਧਰ ਮੱਕੀ ਜ਼ਿਆਦਾ, ਮੱਕੀ ਬਹੁਤ ਉਧਰ।
ਹੈਂ, ਫਾਰਮ ਵੀ ਬਹੁਤ ਆ, ਮੱਕੀ ਵੀ।
ਫਾਰਮ ਸਾਰੇ ਫਾਰਮ ਵਾਲੇ ਬੈਠੇ ਆ,
ਹਾਂ
ਬਾਕੀ ਭਾਈ ਸੰਪਰਕ ਕਰ ਲਿਓ ਬਾਈ ਨਾਲ।
ਕਿਸੇ ਦੇ ਨਹੀਂ ਹੈਗੇ ਵੀ ਦਸ ਦਸ ਮੈਂ ਸਰਕੀਆਂ ਗਿਆ ਵਾਧੂ ਆ।
ਇਹ ਬਾਈ ਦਾ ਬਾਈ ਦਾ ਰੇਟ ਦੱਸਦੀ, ਇੱਕ ਮਿੰਟ ਰੁਕ ਜਾ। ਪਚਾਨਵੇਂ ਸੌ ਰੁਪਇਆ ਬਾਈ ਕਿੱਲੇ ਦਾ ਮਸ਼ੀਨ ਮਸ਼ੀਨ ਦਾ ਲੰਦਾ ਬਾਈ।
ਹਾਂ ਯਾਰ,
ਤੇ ਬਾਕੀ ਜੇ ਆਹ ਜਿਹੜਾ ਟਰੈਕਟਰਾਂ ਦਾ ਉਹ ਕਿਲੋਮੀਟਰਾਂ ਦਾ ਹਿਸਾਬ, ਉਹ ਕਿਲੋਮੀਟਰਾਂ ਦਾ ਹਿਸਾਬ ਆ।
ਉਹ ਕਿਲੋਮੀਟਰਾਂ ਦਾ। ਬਾਕੀ ਜੇ ਲੇਬਰ ਵੀ ਨਾਲ ਰੱਖਣੀ ਉਹ ਵੀ ਅਲੱਗ ਆ।
ਕਿੱਦਾਂ ਮਤਲਬ?
ਜੇ ਲੇਬਰ ਇਹਨਾਂ ਦੀ ਨਾਲ ਦੋ ਬੰਦੇ ਜਿਹੜੇ ਰੱਖਣੇ ਆ, ਇਹਨਾਂ ਦੇ ਵੀ ਹੈਗੇ ਆ।
ਹਾਂਜੀ ਹਾਂ, ਰੱਖਣੇ ਆ ਇਹਨਾਂ ਕੋਲ ਵੀ ਹੈਗੇ ਆ, ਬਾਕੀ ਮਾਲਕ ਆਪਣਾ ਵੀ ਰੱਖ ਸਕਦਾ, ਆਪ ਵੀ ਨਾਲ ਲੱਗ ਸਕਦਾ, ਜੋ ਮਰਜ਼ੀ ਕਰੇ, ਹਨਾ ਜੀ।
ਬਾਕੀ ਆਪਣੀ ਮਾਲਕ ਨੇ ਮਾਲਕ ਆਪਣਾ ਵੀ ਰੱਖ ਸਕਦਾ। ਹਾਂ
ਹਾਂ, ਕਿਰਾਇਆ ਵੀ ਹੈਗਾ ਲਵਾਇਆ ਵਾ ਟਰੈਕਟਰ ਨੂੰ ਵਿਛਾਉਣੇ ਵਾਸਤੇ।
ਅੱਛਾ, ਵਿਛਾਉਣੇ ਵਾਸਤੇ ਉਹ ਵੀ ਬਣਾਇਆ ਹੈਗਾ ਇਹਨਾਂ ਕੋਲ।
ਹਾਂ, ਉਹ ਵੀ ਦਊਗੇ ਕਿਰਾਏ ਪਰ।
ਅੱਛਾ, ਉਹ ਵੀ ਕਿਰਾਏ ਪਰ ਨਾਲ ਤੁਆਈ ਵੀ ਕਰੂੰਗਾ ਨਾਲ ਦੀ ਨਾਲ, ਨਾਲੇ ਵੀ ਖਿੱਚੂਗਾ ਵੀ।
ਹਾਂ, ਤਵਾਈ ਵਾ। ਹਾਂ, ਉਹ ਆਪਣਾ ਜਿਹਨੇ ਜਿਹਨੇ ਟਰੈਕਟਰ ਲੈਣਾ ਫਿਰ ਉਹ ਆਪਣਾ ਡਰਾਈਵਰ ਆਪ ਰੱਖੂ, ਮੈਂ ਟਰੈਕਟਰ ਟਰੈਕਟਰ ਦੇਣਾ ਉਹਨੂੰ ਬਸ।
ਅੱਛਾ, ਇਹਦੀ ਭਾਈ ਕੀਮਤ ਹੈਗੀ ਮਸ਼ੀਨ ਦੀ ਬਹੱਤਰ ਪਝੱਤਰ ਲੱਖ ਦੀ ਕੀਮਤ ਆ।
ਹਾਂ, ਤੇਲ ਪਾਣੀ ਉਹਦਾ ਹੋਵੇ।
ਕਹਿੰਦੇ ਤਿੰਨ ਮਸ਼ੀਨਾਂ ਆ ਜਾਣੀਆਂ ਬੜੀਆਂ ਕੰਬਾਈਨਾਂ, ਹਨਾ ਜੀ,
ਹਾਂ, ਆਰਾਮ ਨਾਲ।
ਦੋ ਦੋ ਇੰਜਣ ਆ।
ਦੋ ਇੰਜਣ ਆ, ਫੋਰ
ਫੋਰ ਬਾਈ ਫੋਰ ਆ।
ਹਾਂ, ਫੋਰ ਬਾਈ।
ਬਾਈ ਫੋਰ ਆ, ਢਾਈ ਸੌ ਹਾਰਸ ਪਾਵਰ ਦਾ ਇੰਜਣ ਆ।
ਹਾਂ, ਗਿੱਲੇ।
ਕੋਈ ਪਰਵਾਹ ਨਹੀਂ ਮੰਨਦੀ, ਕੋਈ ਪਰਵਾਹ ਨਹੀਂ ਮੰਨਦੀ।
ਹੈਂ
ਇਹ ਆ ਟਰਾਲਾ ਪਾਇਆ ਹੋਇਆ ਮਗਰ ਅੰਨਾ ਗਿੱਲਾ ਵਿੱਚੋਂ ਲੰਘ ਗਈ, ਕੋਈ ਪਤਾ ਨਹੀਂ ਲੱਗਣਾ।
ਹਾਂ, ਬਾਕੀ ਇਹ ਕੰਮ ਜਦ ਵੀ ਬਹੁਤ ਚੱਲਣਾ, ਜਿਹੜੀ ਕਣਕ ਵਾਲੀਆਂ ਮੱਕੀਆਂ ਹੁੰਦੀਆਂ ਉਹ ਉਹ ਟਾਈਮਾਂ 'ਚ ਲੇਬਰ ਦਾ ਵੀ ਔਖਾ ਹੁੰਦਾ ਵੱਢਣੇ ਦਾ, ਬਾਕੀ
ਹਾਂ
ਹਾਂ
ਟਰੈਕਟਰ ਟਰੂਟਰ ਬਹੁਤ ਫਸਦੇ ਉਹ 'ਚ, ਮਸ਼ੀਨ ਦਾ ਕੰਮ ਉੱਥੇ ਬਹੁਤ ਕੰਮ ਚੱਲਣਾ।
ਹਾਂ,
ਚਲੋ ਬਾਕੀ ਭਾਈ ਕਰ ਲਿਓ ਸੰਪਰਕ, ਹਨਾ ਜੀ। ਤੇ ਬਾਕੀ ਨੇੜੇ ਤੇੜੇ ਹੋਇਆ ਫੇਰ ਦਿਨ 'ਚ ਵੀਡੀਓ ਬਣਾਉਂਗੇ, ਹਨਾ।
ਹੋਰ ਕਿਆ। ਦਿਨ ਚ ਆਈ।
ਥੋੜਾ ਹਨੇਰਾ ਹੋ ਗਿਆ ਤਾਂ ਅਸੀਂ ਵੀ ਕੰਮ ਕਰ ਵਾਲੇ ਜੋ ਥੋੜਾ ਉਲਝੇ ਹੋਏ ਤੇ,
ਹਾਂ, ਹਨੇਰਾ ਹੋ ਗਿਆ।
ਹਾਂ, ਕੰਡਾ ਪਾਉਣਾ ਦਾ।
ਹਨਾ ਜੀ। ਹਾਂ,
ਚੱਲ ਵਧੀਆ ਬਣ ਗਈ। ਤੂੰ ਵੀ ਕੱਦਾ ਕਹਿੰਦਾ ਬਲੌਗ ਬਣਾਉਣਾ, ਆ ਜਾ ਆ ਜਾ।
ਭੰਤ ਕਰੀ ਜਾਂਦਾ ਤਾ ਰੋਜ਼ ਭਾਈ, ਫੋਨ ਕਰੀ ਜਾਂਦਾ ਤਾ।
ਮੈਨੂੰ ਕੱਦਾ ਕਹਿੰਦਾ ਮੈਂ ਆਇਆ ਬਲੌਗ ਬਣਾਉਣਾ, ਬਣਾ ਲਿਆ ਬਾਈ।
ਇਹ ਆਪਣੀ ਭੂਆ ਦਾ ਮੁੰਡਾ ਭਾਈ, ਜਿਹੜੇ ਨਵੇਂ ਵਲੌਗ ਦੇਖਦੇ, ਇਹ ਭੰਤਾ ਪਿੰਡ ਗੋਸਲਾ ਦਾ, ਲਾਗੇ ਪਿੰਡ ਆ ਦੋਲਚੀ ਮਾਜਰਾ।
ਬਾਈ
ਇਹ ਟਰੈਕਟਰ ਚਲਾਉਂਦਾ। ਚੱਲ ਲੈ ਜਾ, ਉਹ ਹੋ ਗਿਆ ਮਨ ਲੱਗਦਾ ਭਰ ਗਿਆ, ਲੱਗੂ ਗੇੜਾ ਹੋਰ।
ਨਾ ਨਾ, ਹਜੇ ਨਹੀਂ ਭਰਿਆ, ਹਜੇ ਨਹੀਂ ਭਰਿਆ। ਹਾਂ, ਦੂ ਘੰਟੇ ਚ ਲੱਗੂਗਾ ਟਰੈਕਟਰ।
ਅੱਛਾ, ਇਹਦੇ ਮੱਕੀ ਥੋੜੀ ਹਲਕੀ ਆ, ਨਹੀਂ ਤਾਂ ਟਰਾਲਾ ਦਮ ਦੇਣੀ ਭਰ ਜਵੇ, ਹਨਾ ਜੀ, ਨਹੀਂ ਤਾਂ ਕੱਦਾ
ਹਾਂ, ਨਹੀਂ ਤਾਂ ਕੱਦਾ।
ਮੱਕੀ ਹਲਕੀਆਂ ਬਹੁਤ ਨੇ, ਤਕੜੀਆਂ ਬਥੇਰੀਆਂ ਹੁੰਦੀਆਂ ਇਹ।
ਤਕੜੀਆਂ ਵੀ ਆ ਜਾਂਦੀਆਂ, ਮਾੜੀਆਂ ਵੀ।
ਹਾਂ, ਨੇ ਟਰਾਲੇ ਨੂੰ ਟਾਈਮ ਵੀ ਨੀ ਲੱਗਦਾ ਭਰਨ।
ਜਿਹੜੇ ਆਲੂ ਵਾਲੀ ਮੱਕੀ ਆ ਉਹਦਾ ਫਰਕ ਰਹਿੰਦਾ ਬੰਤ, ਇਹ ਗੰਨੇ ਵਾਲਾ ਖੇਤ ਆ
ਆ ਗੰਨੇ ਵਾਲੇ ਚ ਆ, ਗੰਨੇ ਵਾਲਾ ਖੇਤ ਆ ਇਹ।
ਤਾਂ ਹੀ ਤਾਂ ਕੱਖ ਬਹੁਤ ਆ।
ਕੱਖ ਬਹੁਤ
ਤਾਂ ਹੀ ਕੱਖ ਬਹੁਤ ਆ।
ਉਹ ਤੋਰਦਾ ਵੀ ਹੌਲੀ, ਤਾਂ ਹੀ ਕਹਿੰਦਾ ਗੂਲਾ ਲੱਗਣ ਦਾ ਹਾਂ।
ਗੂਲਾ ਲੱਗਦਾ ਲਿਫਟ ਦਾ ਸਾਈਡਾਂ ਵਾ, ਉਹ ਚੱਕਰੇ ਚੱਲਦੇ ਸਾਈਡ ਵਾ ਲਿਫਟ ਦਾ ਉਹਨਾਂ ਨੂੰ।
ਹਾਂ, ਬਾਕੀ ਲੇਬਰ ਦਾ ਕੰਮ, ਬਾਕੀ ਅਚਾਰ ਪਾਉਣਾ ਹੁਣ ਤਾਂ ਡੈਡੀ ਮਾਲਕ ਨੇ ਵੱਟ ਪਰ ਬੈਠ ਕੇ ਪਵਾ ਲਵੇ ਬਸ, ਪੈਸੇ ਦੇਣੇ ਆ, ਕੁਛ ਨਹੀਂ ਕਰਨਾ।
ਬਸ ਬਸ, ਹੁਣ ਨਹੀਂ ਲੋੜ, ਕੁਛ ਨਹੀਂ ਕਰਨਾ।
ਤੁਆਈ ਵੀ ਉਹਨਾਂ ਨੇ ਕਰ ਜਾਣੀ, ਸਾਰਾ ਕੁਝ ਕਰਦਾ, ਕੋਈ ਟੈਨਸ਼ਨ ਨਹੀਂ, ਹਨਾ ਜੀ।
ਉਹ ਆਈ ਵੀ ਉਹਨਾਂ ਨੇ ਕਰਨੀ ਆ, ਕੋਈ ਟੈਨਸ਼ਨ ਨਹੀਂ।
ਸਾਈਡ ਪਰ ਬੈਠ ਕੇ ਆਪਣਾ ਜਿੱਕਣਾ ਮਰਜੀ।
ਉਹ ਉੱਥੇ ਗੱਲ ਭਈਏ ਵੱਢਣ ਲੱਗੇ ਹੋਏ ਦੂਰ ਟਰੈਕਟਰ ਵਾਲੇ ਨਾਲ, ਜਿੰਨੇ ਵੱਢਦੇ ਜਿੰਨੇ ਸੁੱਕ ਜਾਂਦੀ ਸੀ,
ਹਾਂ, ਉਹ ਤਾਂ ਸੁੱਕਣੀ ਆ।
ਹਾਂ, ਉਹ ਸੁੱਕੇ ਦੀ
ਉੜਦੀ ਆ ਬਹੁਤ ਉਹਦਾ, ਮਿੰਟ ਇੱਕ ਲੱਗਦਾ।
ਹਾਂ,
ਉਹ ਵੀ ਦੇਖਦੇ ਰਹਿ ਗਏ, ਵੱਢ ਕੇ ਲੰਘ ਵੀ ਗਏ।
ਵੀ ਇੱਕ ਖਤਮ ਵੀ ਕਰਕੇ ਖੇਤ ਦਸ ਬਾਰਾਂ ਕਿੱਲੇ ਆਰਾਮ ਨਾਲ ਦਿਹਾੜੀ ਦੀ ਮਸ਼ੀਨ ਪਾ ਦਿੰਦੀ ਹੈ, ਜੇ ਨੇੜੇ ਹੋਵੇ ਭਾਈ, ਮੱਕੀ ਨੇੜੇ ਘੇਰ ਕੇ ਆਉਣੇ
ਹਾਂ, ਪੰਜ ਕਿੱਲੇ। ਹਾਂ, ਜੇ ਦੂਰ ਜੇ ਦੂਰ ਜਾਂਦਾ ਫਿਰ ਜ਼ਿਆਦਾ ਔਖੇ ਹੁੰਦਾ,
ਫੇਰ ਘਟ ਜਾਂਦਾ ਇਹ ਕੰਮ,
ਤੇ ਪੰਜ ਛੇ ਕਿੱਲੇ ਪਏ
ਫਿਰ ਘੱਟ ਜਾਂਦਾ।
ਫੇਰ ਪੰਜ ਛੇ ਪਰ ਰਹਿ ਜਾਂਦਾ। ਚਲੋ ਬਾਕੀ ਜੇ ਕਰਾਉਣਾ ਹੋਵੇ ਕੰਮ ਆਪਾਂ ਨਾਲ ਵੀ ਸੰਪਰਕ ਕਰ ਸਕਦੇ ਆ, ਬਾਈ ਨਾਲ ਵੀ ਕਰ ਸਕਦੇ, ਸਿੱਧਾ ਨੰਬਰ ਦੇ ਦਿੱਤਾ ਬਾਈ ਦਾ, ਹਨਾ ਹਨਾ ਜੀ।
ਠੀਕ ਹੈ, ਠੀਕ। ਹਾਂ,
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ। ਤੇ ਦੱਸਿਓ ਜੇ ਕਮੈਂਟ ਕੋਈ ਪੁੱਛਣਾ ਗਿੱਛਣਾ ਹੋਵੇ ਕੁਛ, ਤੇ ਮਿਲਦੇ ਆ ਤੁਹਾਨੂੰ ਕਿਸੇ ਸਾਰਿਆਂ ਨੂੰ ਅਗਲੇ ਬਲੌਗ 'ਚ।